ਪਿਆਰ ਪੰਜਾਬ ਦੇ ਲੋਕਾਂ ਨੇ ਦਿੱਤਾ, ਦੇਸ਼ ਦੇ ਲੋਕਾਂ ਨੇ ਦਿੱਤਾ। ਇਹਨੂੰ ਤਾਂ ਇੰਨੀ ਸ਼ਰਮ ਵੀ ਨਹੀਂ ਆਈ ਵੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੋਲ ਬਿਠਾ ਕੇ ਇਸ ਵਿਅਕਤੀ ਨੂੰ ਚਾਹ ਪਿਲਾਈ। ਪਾਕਿਸਤਾਨ ਤੋਂ ਅੱਤਵਾਦੀ ਆਉਂਦੇ ਨੇ, ਪਹਿਲਗਾਮ ਚ ਆਉਂਦੇ ਨੇ, ਚੁਣ ਚੁਣ ਕੇ ਹਿੰਦੂ ਸਮਾਜ ਦੇ ਲੋਕਾਂ ਨੂੰ ਮਾਰ ਜਾਂਦੇ ਨੇ। ਇਹਨੂੰ ਇੰਨੀ ਸ਼ਰਮ ਨਹੀਂ? ਭਾਰਤ ਤੋਂ ਹੀ ਕਮਾਇਆ ਨਾ, ਭਾਰਤ ਸਰਕਾਰ ਨੂੰ ਵੀ ਚਾਹੀਦਾ ਇਹਦੇ ਜਿੰਨੀਆਂ ਫਿਲਮਾਂ ਇਹਦੀ ਟੋਟਲ ਬੈਨ ਕਰ ਦੇਣ ਤੇ YouTube channel ਜੋ ਵੀ ਇਹਦੇ ਗਾਣੇ ਆਉਂਦੇ ਨੇ ਪੂਰੇ ਭਾਰਤ 'ਚ ਬੈਨ ਕਰ ਦੇਣ।
ਬੇਵਕੂਫ ਸਾਡੇ ਉਹ ਸਮਰਥਕ ਨੇ ਜਿਹੜੇ ਲੋਕ ਇਹਨਾਂ ਦੀਆਂ ਪਾਕਿਸਤਾਨ ਜਿਹੜੇ ਹੀਰੋ ਜਾਂ ਹੀਰੋਇਨਾਂ ਜਾਂ ਕਮੇਡੀ ਕਲਾਕਾਰ ਲੈਂਦੇ ਨੇ। ਸਾਡੇ ਪੰਜਾਬ ਦੀ, ਹਿੰਦੁਸਤਾਨ ਦੀ ਕਮਾਈ ਉਹਨਾਂ ਨੂੰ ਜੇ ਲੈਂਦੇ ਆ, ਉਹਨਾਂ ਨੂੰ ਰੁਪਈਏ ਦਿੰਦੇ ਆ ਨਾ ਲੈਣ ਦੇ ਫਿਲਮਾਂ 'ਚ, ਸਾਡੀ ਕਮਾਈ ਉਹਨਾਂ ਨੂੰ ਦੇ ਰਹੇ ਨੇ।
IPL ਦੇ ਮੈਚ ਹੁੰਦੇ ਨੇ 2020 ਦੇ, ਇੱਕ ਵੀ ਪਾਕਿਸਤਾਨ ਪਲੇਅਰ ਨਹੀਂ ਖਿਲਾਉਂਦੇ।
ਹੁੰਦੇ ਜੀ।
ਦੇਖੋ ਨਾ, ਇਹਨੂੰ ਉਹਨਾਂ ਤੋਂ ਹੀ ਅਕਲ ਲੈ ਲੈਂਦਾ ਕੁਛ
ਇਹਨਾਂ ਨੂੰ ਅਕਲ ਹੀ ਹੈ ਨਹੀਂ। ਇਹਨਾਂ ਲੋਕਾਂ ਨੂੰ ਬਾਈਕਾਟ ਕਰਨਾ ਚਾਹੀਦਾ ਸਾਰੇ ਸਮਾਜ।
ਪੈਸਾ ਤਾਂ ਇੱਥੋਂ ਹੀ ਕਮਾਇਆ ਗਿਆ ਨਾ, ਪੈਸਾ ਤਾਂ ਇੱਥੋਂ ਹੀ ਕਮਾਉਂਦਾ ਨਾ ਦਿਲਜੀਤ। ਇੱਕ ਨਈ ਜਗ੍ਹਾ ਤੋਂ ਕਮਾਏਗਾ, ਫਿਰ ਕੀ ਹੋ ਜਾਏਗਾ ਇੱਕ ਫਿਲਮ?
ਉਹਨੂੰ ਲੈ ਲੈਂਦੇ ਆ ਕੋੜ ਕਿੱਲੇ ਜਿਹਨੂੰ ਫਿਲਮਾਂ ਦੇ ਅੰਦਰ। ਕਿੱਡੇ ਕਿੱਡੇ ਸੋਹਣੇ ਮੁੰਡੇ ਸਾਡੇ ਪੰਜਾਬ ਦੇ ਗੱਭਰੂ ਆ, ਮੁੰਡਿਆਂ ਨੂੰ ਰੋਜ਼ਗਾਰ ਨਹੀਂ ਦੇਣੇ। ਜਿਹੜੇ ਲੋਕ ਨਸ਼ੇ ਕਰਦੇ ਮਰਦੇ ਪਏ ਆ, ਉਹਨਾਂ ਨੂੰ ਕਾਰੋਬਾਰ ਨਹੀਂ ਦੇਣਾ। ਆਪਾਂ ਉਹਨਾਂ ਨੂੰ ਕਾਰੋਬਾਰ ਦੇਣਾ ਜਿਹੜੇ ਸਾਡੇ ਲੋਕ ਦੁਸ਼ਮਣ ਆ।
ਹਾਂ, ਉਹ ਤਿੱਖੀ ਨੱਕ ਵਾਲੇ ਨੇ ਅਗਰ ਬਿਆਨ ਦਿੱਤੇ ਨੇ, ਨਹੀਂ, ਤਿੱਖੀ ਨੱਕ ਵਾਲੇ ਨੂੰ ਕੱਲ ਫਿਲਮਾਂ 'ਚ ਲੈਂਦਾ ਕੌਣ ਹੈ?
ਤੇ ਆ ਗਿੱਪੀ ਗਰੇਵਾਲ ਵਰਗੇ ਰਿਸ਼ਤੇਦਾਰ ਹੋਣਾ ਨਾ ਕੋਈ।
ਕਰੇ ਇਹਨਾਂ ਨੂੰ ਕਹਿ ਰਹੇ ਆ ਆਪਣੇ ਪੰਜਾਬੀ ਕਲਾਕਾਰਾਂ ਨੂੰ ਕਿ ਨਾ ਲਵੋ, ਨਾ ਲਵੋ, ਹੱਥ ਜੋੜੇ ਆ ਤੁਹਾਡੇ ਅੱਗੇ, ਨਾ ਲਵੋ ਇਹਨਾਂ ਨੂੰ।
ਅੱਛਾ, ਤੁਸੀਂ ਮੰਨਦੇ ਹੋ ਕਿ ਇਸ ਤੋਂ ਬਾਅਦ ਜਿਹੜੀ ਫਿਲਮ ਬਣੂਗੀ, ਉਹਦੇ 'ਚ ਮੁਸਲਿਮ ਕਲਾਕਾਰ ਨਹੀਂ ਹੋਊਗਾ?
ਬਿਲਕੁਲ ਨਹੀਂ ਹੋਣਾ ਚਾਹੀਦਾ।
ਪਾਕਿਸਤਾਨ ਦਾ।
ਅਸੀਂ ਲੋਕ ਵਿਰੋਧ ਕਰ ਸਕਦੇ ਆ। ਇਹ ਅਕਲ ਉਹਨਾਂ ਨੂੰ ਚਾਹੀਦਾ ਜਿਹੜੇ ਲੋਕ ਫਿਲਮਾਂ 'ਚ ਸਾਈਨ ਕਰਦੇ ਨੇ ਜਾਂ ਫਿਲਮਾਂ 'ਚ ਜਿਹੜੇ ਕੰਮ ਕਰਦੇ ਨੇ, ਉਹਨਾਂ ਲੋਕਾਂ ਨੂੰ ਅਕਲ ਚਾਹੀਦੀ।
ਦੋਸਤੋ, ਸਵਾਗਤ ਹੈ ਤੁਹਾਡਾ ਲੁਧਿਆਣਾ ਨਿਊਜ਼ ਲਾਈਵ ਤੇ। ਦੋਸਤੋ, ਇੱਕ ਵਿਵਾਦ ਚੱਲ ਰਿਹਾ, ਜਿਹੜਾ ਵਿਵਾਦ ਮੁੰਬਈ ਤੋਂ ਲੈ ਕੇ ਪੰਜਾਬ ਤੱਕ ਨਹੀਂ, ਹੁਣ ਪੂਰੇ ਭਾਰਤ ਤੱਕ ਹੈ, ਜਾਂ ਆਪਾਂ ਕਹਿ ਦਈਏ ਕਿ ਪੂਰੇ ਵਰਲਡ ਵਾਈਜ਼ ਹੋ ਗਿਆ ਵਿਵਾਦ। ਉਹ ਵਿਵਾਦ ਇਹ ਹੈ ਕਿ ਦਿਲਜੀਤ ਦੁਸਾਂਝ ਦੀ ਇੱਕ ਫਿਲਮ ਆਈ ਹੈ ਸਰਦਾਰ ਜੀ 3, ਉਸ ਨੂੰ ਲੈ ਕੇ ਕਈ ਕਿੰਤੂ ਪਰੰਤੂ ਵੀ ਆ ਰਹੇ ਨੇ ਤੇ ਕਈ ਉਹਨਾਂ ਦੇ ਫੇਵਰ 'ਚ ਵੀ ਗੱਲਾਂ ਆ ਰਹੀਆਂ ਨੇ। ਉਸੇ ਲੜੀ ਦੇ ਤਹਿਤ ਇਸ ਵਿਸ਼ੇ 'ਚ ਚਰਚਾ ਕਰਨ ਲਈ ਅਸੀਂ ਜਿਸ ਸ਼ਖਸ ਨਾਲ ਖੜੇ ਹਾਂ, ਤੁਸੀਂ ਜਾਣਦੇ ਹੋ, ਰਜੀਵ ਟੰਡਨ ਜੀ, ਚੇਅਰਮੈਨ ਨੇ ਸ਼ਿਵ ਸੈਨਾ ਪੰਜਾਬ ਦੇ, ਤੇ ਆਪਣੇ ਸਾਥੀਆਂ ਨਾਲ ਖੜੇ ਨੇ। ਸਰ, ਸਵਾਗਤ ਹੈ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸਰ, ਫਿਲਮ ਆ ਰਹੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦਿਲਜੀਤ ਦੁਸਾਂਝ ਨੂੰ ਸੋਚਣਾ ਚਾਹੀਦਾ ਸੀਗਾ ਵੀ ਸਰਦਾਰ ਜੀ ਦਾ ਨਾਮ ਰੱਖਿਆ, ਉਹਨੂੰ ਪਤਾ ਸਰਦਾਰ ਕੌਮ ਦੇਸ਼ ਦੇ ਲਈ ਖੜਦੀ ਹੈ। ਜਦੋਂ ਬਾਰਡਰ ਤੇ ਯੁੱਧ ਲੜਦਾ ਨਾ, ਤਾਂ ਸਰਦਾਰ ਕੌਮ ਦੇ ਜਿੱਥੇ ਸਾਰੇ ਫੌਜੀ ਮਹਾਰਾਸ਼ਟਰ ਮਰਾਠਾ ਖੜਦੇ, ਗੋਰਖਾਲੈਂਡ ਖੜਦੇ ਨੇ, ਯੂਪੀ ਦੇ ਖੜਦੇ ਨੇ, ਬਿਹਾਰ ਦੇ ਖੜਦੇ ਨੇ, ਉੱਥੇ ਸਰਦਾਰ ਜੀ ਆ ਕੇ ਬਾਰਡਰ ਤੇ ਦੇਸ਼ ਦੀ ਰੱਖਿਆ ਕਰਦੇ ਨੇ। ਇਹਨੇ ਤਾਂ ਉਹਨਾਂ ਦੇ ਨਾਮ ਤੇ ਵੀ ਕਲੰਕ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਇਹਨੇ ਤਾਂ ਇਹ ਵੀ ਨਹੀਂ ਦੇਖਿਆ ਵੀ ਇਹਨੂੰ ਕਿੰਨਾ ਪਿਆਰ ਪੰਜਾਬ ਦੇ ਲੋਕਾਂ ਨੇ ਦਿੱਤਾ, ਦੇਸ਼ ਦੇ ਲੋਕਾਂ ਨੇ ਦਿੱਤਾ। ਇਹਨੂੰ ਤਾਂ ਇੰਨੀ ਸ਼ਰਮ ਵੀ ਨਹੀਂ ਆਈ ਵੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੋਲ ਬਿਠਾ ਕੇ ਇਸ ਵਿਅਕਤੀ ਨੂੰ ਚਾਹ ਪਿਲਾਈ। ਇਹ ਬੰਦਾ ਕੀ ਕਰ ਰਿਹਾ? ਦੇਸ਼ ਧਰੋਹੀ, ਜਿਹੜੇ ਸਾਡੇ ਦੇਸ਼ ਦੇ ਦੁਸ਼ਮਣ ਨੇ, ਉਹਨਾਂ ਦੇ
ਕਲੰਕ, ਕਲੰਕ ਦੀ ਇਹਦੇ ਚ ਗੱਲ ਆ ਗਈ। ਉਹਨਾਂ ਫਿਲਮ ਕੀਤੀ ਹੈ, ਫਿਲਮ ਪਹਿਲੋਂ ਕੀਤੀ ਹੈ।
ਉਹਦੇ ਚ ਕਲਾਕਾਰ ਇੱਕ ਪਾਕਿਸਤਾਨੀ, ਉਹ ਵੀ ਲੇਡੀਜ਼, ਤੇ ਕਲੰਕ ਦੀ ਗੱਲ
ਮੇਰੀ ਗੱਲ ਸੁਣੋ, ਪਾਕਿਸਤਾਨ ਤੋਂ ਅੱਤਵਾਦੀ ਆਉਂਦੇ ਨੇ, ਪਹਿਲਗਾਮ ਚ ਆਉਂਦੇ ਨੇ, ਚੁਣ ਚੁਣ ਕੇ ਹਿੰਦੂ ਸਮਾਜ ਦੇ ਲੋਕਾਂ ਨੂੰ ਮਾਰ ਜਾਂਦੇ ਨੇ। ਇਹਨੂੰ ਇੰਨੀ ਸ਼ਰਮ ਨਹੀਂ? ਇਹਨੂੰ ਘਾਟਾ ਹੀ, ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਇਹਨੂੰ ਘਾਟਾ ਪੈ ਰਿਹਾ ਨਾ ਫਿਲਮ ਦਾ।
ਨਹੀਂ, ਮੈਂ ਤਾਂ ਗੱਲ ਕਹੀ ਨਹੀਂ ਘਾਟਾ ਪੈ ਰਿਹਾ ਨਹੀਂ ਪੈ ਰਿਹਾ।
ਸੋਚਦਾ ਨਾ ਵੀ ਮੈਂ ਫਿਲਮ ਤੇ ਪੈਸਾ ਲਾਇਆ, ਮੇਰਾ ਘਾਟਾ ਪਿਆ। ਪੈਸਾ ਕਮਾਇਆ ਕਿੱਥੋਂ ਉਹਨੇ? ਪੰਜਾਬ 'ਚ ਹੀ ਕਮਾਇਆ ਨਾ, ਭਾਰਤ ਤੋਂ ਹੀ ਕਮਾਇਆ ਨਾ। ਭਾਰਤ ਸਰਕਾਰ ਨੂੰ ਵੀ ਚਾਹੀਦਾ ਇਹਦੇ ਜਿੰਨੀਆਂ ਫਿਲਮਾਂ ਇਹਦੀ ਟੋਟਲ ਬੈਨ ਕਰ ਦੇਣ, ਇਹਦੇ YouTube channel ਜੋ ਵੀ ਇਹਦੇ ਗਾਣੇ ਆਉਂਦੇ ਨੇ ਪੂਰੇ ਭਾਰਤ 'ਚ ਬੈਨ ਕਰ ਦੇਣ।
ਨਹੀਂ, ਕੋਈ ਪਹਿਲੀ ਵਾਰ ਪਾਕਿਸਤਾਨੀ ਕਲਾਕਾਰ ਫਿਲਮ 'ਚ ਨਹੀਂ ਕੰਮ ਕਰ ਰਹੇ ਨੇ, ਪਹਿਲੋਂ ਵੀ ਕਰ ਰਹੇ ਸੀ। ਇਹ ਫਿਲਮ ਪਹਿਲੋਂ ਤਿਆਰ ਕਰਨ ਲਈ ਚੱਲ ਚੁੱਕੀ ਸੀ। ਉਹ ਗੱਲ ਹੈ ਕਿ ਇੱਕ ਬੜਾ ਜੋ ਦੁਖਦ ਘਟਨਾ ਹੋਈ ਹੈ, ਉਹ ਹਾਲਾਤ ਹੋਏ ਨੇ, ਉਹ ਹਾਲਾਤ ਦੀ ਅਸੀਂ ਵੀ ਨਿੰਦਾ ਕਰਦੇ ਹਾਂ। ਉਸ ਤੋਂ ਬਾਅਦ ਹੁਣ ਫਿਲਮ ਬਣ ਕੇ ਰਿਲੀਜ਼ ਹੋਈ ਤੇ ਕੀ ਦਿੱਕਤ ਹੈ?
ਨਿੰਦਾ ਵੀ ਕਰਦੇ ਹੋ, ਪੈਰਵੀ ਵੀ ਕਰਦੇ ਹੋ ਦਿਲਜੀਤ ਦੁਸਾਂਝ ਦੀ। ਗੱਲ ਹੈ ਹਾਲਾਤ ਕੀ ਨੇ।
ਮੈਂ ਕਲਾਕਾਰ ਦੀ ਪੈਰਵੀ ਵੀ ਕਰਦਾ, ਮੈਂ ਵਿਅਕਤੀਗਤ ਬੰਦੇ ਦੀ ਨਹੀਂ ਪੈਰਵੀ ਕਰਦਾ।
ਹਾਲਾਤ ਕੀ ਹੈ ਫਿਰ? ਹਾਲਾਤ।
ਭਾਜੀ, ਗੱਲ ਪਤਾ ਕੀ ਹੈ, ਫਿਲਮ ਕਿਹਦੇ ਲਈ ਬਣਾਈ ਜਾਂਦੀ ਹੈ? ਸਾਡੇ ਲੋਕਾਂ ਲਈ। ਇਸੀ ਲੋਕ ਹੀ ਦੇਖਦੇ ਆ ਫਿਲਮ। ਜਦ ਸਾਨੂੰ ਲੋਕਾਂ ਨੂੰ ਪਸੰਦ ਹੀ ਨਹੀਂ, ਸਾਨੂੰ ਪਾਕਿਸਤਾਨੀ ਕਲਾਕਾਰ ਪਸੰਦ ਹੀ ਨਹੀਂ।
ਤੁਹਾਨੂੰ ਨਹੀਂ ਪਸੰਦ ਹੋ ਸਕਦੀ ਹੈ, ਕਿਉਂ ਜਿੰਨੇ ਪਾਕਿਸਤਾਨੀ ਫਿਲਮਾਂ ਸਰ, ਪਾਕਿਸਤਾਨੀ ਫਿਲਮਾਂ ਜਿੰਨੀ ਵੀ ਚੱਲੀਆਂ ਨੇ ਤੇ ਆ ਰਹੀਆਂ ਨੇ, ਲੋਕ ਦੇਖ ਰਹੇ, ਨਾਟਕ ਦੇਖਦੇ ਨੇ।
ਫਿਰ ਬੇਵਕੂਫ ਸਾਡੇ ਉਹ ਸਮਰਥਕ ਨੇ ਜਿਹੜੇ ਲੋਕ ਇਹਨਾਂ ਦੀਆਂ ਪਾਕਿਸਤਾਨ ਜਿਹੜੇ ਹੀਰੋ ਜਾਂ ਹੀਰੋਇਨਾਂ ਜਾਂ ਕਮੇਡੀ ਕਲਾਕਾਰ ਲੈਂਦੇ ਨੇ। ਕਿਉਂ ਲੈਂਦੇ ਆ ਇਹ ਲੋਕ?
ਇੰਡੀਆ ਨਹੀਂ ਲੈਂਦੇ ਨੇ।
ਨਹੀਂ, ਪੰਜਾਬ 'ਚ ਮੋਗੇ ਕਲਾਕਾਰ।
ਤੇ ਉਹਨਾਂ ਨੂੰ ਪੁੱਛੋ ਨਾ ਜਿਹੜੇ ਡਾਇਰੈਕਟਰ ਨੇ ਜਾਂ ਪ੍ਰੋਡਿਊਸਰ ਨੇ।
ਸਾਡੇ ਪੰਜਾਬ ਦੀ, ਹਿੰਦੁਸਤਾਨ ਦੀ ਕਮਾਈ ਉਹਨਾਂ ਨੂੰ ਜੇ ਲੈਂਦੇ ਆ, ਉਹਨਾਂ ਨੂੰ ਰੁਪਈਏ ਦਿੰਦੇ ਆ ਨਾ ਲੈਣ ਦੇ ਫਿਲਮਾਂ 'ਚ। ਸਾਡੀ ਕਮਾਈ ਉਹਨਾਂ ਨੂੰ ਦੇ ਰਹੇ ਨੇ, ਉਹ ਅੱਤਵਾਦ ਦੇ ਰੂਪ 'ਚ ਸਾਡੇ ਪਿੱਠਾਂ ਤੇ ਵਾਰ ਕਰਦੇ ਪਏ ਨੇ।
ਦੇਖ ਰਹੇ ਨੇ, ਉਹਨਾਂ ਦੇ ਐਕਟਰਾਂ ਨੂੰ ਲੈ ਕੇ ਫਿਲਮਾਂ ਚੱਲਦੀਆਂ ਨੇ, ਤਾਂ ਹੀ ਇਹ ਲੋਕ ਲੈਂਦੇ ਨੇ।
ਸਾਡੇ ਸ਼ਹੀਦ ਕਰਤੇ, ਫੌਜੀ ਭਰਾ ਸ਼ਹੀਦ ਕਰਤੇ, ਆਮ ਨਾਗਰਿਕ ਘੁੰਮਣ ਗਏ ਮਾਰਤੇ, ਕੋਈ ਹਨੀਮੂਨ ਮਨਾਉਣ ਗਿਆ ਸੀ ਪਹਿਲਗਾਮ ਦੇ ਵਿੱਚ, ਕੋਈ ਆਪਣੇ ਬੱਚਿਆਂ ਨਾਲ ਇੰਜੋਏ ਕਰਨ ਗਿਆ ਸੀ, ਉਹਨਾਂ ਨੂੰ ਪੁੱਛ-ਪੁੱਛ ਕੇ ਮਾਰਿਆ ਗਿਆ।
ਚਲੋ, ਜੋ ਘਟਨਾ ਹੋਈ ਉਹਦਾ ਮੈਂ ਦੁੱਖ ਮੰਗਦਾ।
ਉਹ ਸਾਡਾ
ਇਸ ਤੋਂ ਪਹਿਲਾਂ ਕੀ ਮਾਰੇ ਨਹੀਂ ਗਏ ਨੇ?
ਦਿਲਜੀਤ ਨੂੰ ਦਿਖਦਾ
ਇਸ ਤੋਂ ਪਹਿਲਾਂ ਨਹੀਂ ਅੱਤਵਾਦੀਆਂ ਨੇ ਮਾਰੇ ਨੇ? ਇਸ ਤੋਂ ਪਹਿਲਾਂ ਨਹੀਂ ਮਾਰੇ ਨੇ ਕਿ ਨਵਾਂ ਮਾਰੇ ਨੇ ਅੱਤਵਾਦੀਆਂ ਨੇ?
ਕਹਿ ਰਿਹਾ, ਸਾਡੀ ਸੈਂਸਰ ਬੋਰਡ ਨੂੰ ਵੀ ਸੋਚਣਾ ਚਾਹੀਦਾ, ਜਿਹੜੇ ਲੋਕ ਪਾਕਿਸਤਾਨ ਦੇ ਕਲਾਕਾਰਾਂ ਨੂੰ ਵਿੱਚ ਲੈ ਰਹੇ ਆ, ਉਹ ਫਿਲਮਾਂ ਬੈਨ ਹੋਣੀਆਂ ਚਾਹੀਦੀਆਂ ਨੇ।
ਪੁਲਵਾਮਾ ਵਿੱਚ 42 ਸੈਨਿਕ ਮਰੇ ਨੇ, ਇਸ ਤੋਂ ਪਹਿਲਾਂ ਦੀ ਗੱਲ ਕਰ ਲਈ ਹੈ। ਫਿਰ ਉਸ ਤੋਂ ਬਾਅਦ ਇਹ ਆਉਂਦੇ ਰਹੇ ਨੇ ਫਿਲਮਾਂ 'ਚ।
ਗਲਤੀ ਕਿਹਦੀ? ਸਾਡੇ ਲੋਕਾਂ ਦੀ ਗਲਤੀ ਹੈ ਨਾ, ਜਿਹੜੇ ਲੋਕ ਇਹਨਾਂ ਨੂੰ ਅਸੀਂ ਪਿਆਰ ਦਿੰਦੇ ਆ।
ਅੱਛਾ,
ਤੇ ਸਭ ਤੋਂ ਵੱਡੀ ਗਲਤੀ ਇਹਨਾਂ ਦੀ।
ਚੰਗਾ ਤਾਂ ਆਈਪੀਐਲ ਵਾਲੇ ਨੇ, ਆਈਪੀਐਲ ਦੇ ਮੈਚ ਹੁੰਦੇ ਨੇ 2020 ਦੇ, ਇੱਕ ਵੀ ਪਾਕਿਸਤਾਨ ਪਲੇਅਰ ਨਹੀਂ ਖਿਲਾਉਂਦੇ। ਦੇਖੋ ਨਾ, ਇਹਨੂੰ ਉਹਨਾਂ ਤੋਂ ਹੀ ਅਕਲ ਲੈ ਲੈਂਦਾ। ਕੁਛ ਨਹੀਂ ਜੀ।
ਉਹਨਾਂ ਤੋਂ ਅਕਲ ਲੈ ਲੈਂਦਾ ਕਿ ਇੱਕ ਵੀ ਖਿਡਾਰੀ ਤੁਸੀਂ ਦੇਖਿਆ ਐਤਕੀ ਖੇਲਦਾ ਪਾਕਿਸਤਾਨ ਦਾ? ਨਹੀਂ ਖੇਲਿਆ ਨਾ।
ਟੀਮ ਦੇ ਕੋਈ ਪਲੇਅਰ ਨਹੀਂ ਲਿੱਤੇ ਜਾਂਦੇ ਪਾਕਿਸਤਾਨ ਦੇ ਅੰਦਰੋਂ, ਨਾ ਕ੍ਰਿਕਟ ਦੇ। ਹੋਰ ਦੱਸੋ, ਆਈਪੀਐਲ ਮੈਚ ਪਾਕਿਸਤਾਨ 'ਚ ਹੋਇਆ, ਉਹ ਕਿਹੜਾ ਕੋਈ ਕੱਪ ਹੋਇਆ ਸੀਗਾ।
ਕਹਿੰਦੇ ਕਿ ਵਿਰੋਧ ਹੋਣਾ ਚਾਹੀਦਾ ਫਿਲਮ ਦਾ।
ਬਿਲਕੁਲ ਹੋਣਾ ਚਾਹੀਦਾ। ਅਸੀਂ ਲੋਕ ਕਰਦੇ ਆ, ਅਸੀਂ ਲੋਕਾਂ ਨੇ ਦੇਖਣੀ, ਸਾਡੀ ਆਵਾਮ ਨੇ ਦੇਖਣੀ, ਪਬਲਿਕ। ਅਸੀਂ ਲੋਕ ਵਿਰੋਧ ਕਰਦੇ ਹਾਂ, ਦਿਲਜੀਤ ਨੂੰ ਕੀ ਲੋੜ ਆ ਫਿਲਮ 'ਚ? ਕਹਿ ਦੇਵੇ ਦਿਲਜੀਤ ਵੀ ਮੈਂ ਫਿਲਮ 'ਚ ਨਹੀਂ ਜੋ ਆਪਣੀ ਰਿਲੀਜ਼ ਕਰਦਾ। ਭਾਰਤ ਨੇ ਇਹੀ ਕਹਿਣਾ ਤੂੰ ਬਾਹਰ ਕਰਨੀ ਕਰ ਲੈ, ਪਰ ਅਸੀਂ ਭਾਰਤ 'ਚ ਨਹੀਂ ਕਰਨ ਦੇਣੀ, ਕਿਉਂਕਿ ਅਸੀਂ ਦੇਸ਼ ਪ੍ਰੇਮੀ ਆ, ਅਸੀਂ ਦੇਸ਼ ਪ੍ਰੇਮ, ਦੇਸ਼ ਦੇ ਨਾਲ ਹੀ ਚੱਲਣ ਵਾਲੇ ਲੋਕ।
ਉਹ ਇੱਕ ਗੱਲ ਕਹਿ ਰਹੇ ਨੇ ਕਿ ਫਿਲਮ ਜਿਹੜੀ ਬਣੀ ਹੈ ਉਹ ਪਹਿਲੋਂ ਸ਼ੁਰੂ ਹੋ ਚੁੱਕੀ ਸੀ, ਘਟਨਾਕ੍ਰਮ ਇਹ ਬਾਅਦ ਚ ਹੋਇਆ ਹੈ।
ਪੈਸਾ ਕਮਾਇਆ ਕਿੱਥੋਂ?
ਭਾਜੀ, ਇੱਕ ਘਟਨਾ ਹੋਈ ਹੈ।
ਪੈਸਾ ਕਮਾਇਆ ਕਿੱਥੋਂ?
ਕਿੰਨੀਆਂ ਘਟਨਾ ਹੋਈਆਂ ਭਾਜੀ?
ਉਹ ਘਟਨਾ ਹੋ ਗਈ ਹੈ।
ਕਿੰਨੀਆਂ ਘਟਨਾ ਹੋ ਗਈਆਂ? ਇਹ ਤਾਂ ਘਟਨਾ ਤੁਸੀਂ ਹੁਣ ਦੀ ਗਿਣਾ ਰਹੇ ਹੋ। ਇਹਨਾਂ ਨੂੰ ਅਕਲ ਹੀ ਹੈ ਨਹੀਂ ਇਹਨਾਂ ਲੋਕਾਂ ਨੂੰ। ਬਾਈਕਾਟ ਕਰਨਾ ਚਾਹੀਦਾ ਸਾਰੇ ਸਮਾਜ।
ਪੈਸਾ ਤਾਂ ਇੱਥੋਂ ਹੀ ਕਮਾਇਆ ਗਿਆ ਨਾ, ਪੈਸਾ ਤਾਂ ਇੱਥੋਂ ਹੀ ਕਮਾਉਂਦਾ ਨਾ ਦਿਲਜੀਤ। ਇੱਕ ਨਈ ਜਗ੍ਹਾ ਤੋਂ ਕਮਾਏਗਾ, ਫਿਰ ਕੀ ਹੋ ਜਾਏਗਾ ਇੱਕ ਫਿਲਮ ਤੋਂ?
ਕੱਲਾ ਦਿਲਜੀਤ ਦੀ ਕਿਉਂ ਗੱਲ ਕਰਦੇ ਹੋ? ਹੋਰ ਕਲਾਕਾਰ ਨੇ ਜਿਹੜਾ ਚੱਲ ਮੇਰਾ ਪੁੱਤ ਚ ਜਿਹੜੇ
ਕਿਹੜਾ ਕੋੜ ਗਿੱਲਾ ਜਿਹਾ, ਜਦੋਂ ਨਾਮ ਨਹੀਂ ਲੋਕੀ ਜਾਣਦੇ।
ਉਹਨੂੰ ਲੈ ਲੈਂਦੇ ਆ ਕੋੜ ਕਿੱਲੇ ਜਿਹਨੂੰ ਫਿਲਮਾਂ ਦੇ ਅੰਦਰ। ਕਿੱਡੇ ਕਿੱਡੇ ਸੋਹਣੇ ਮੁੰਡੇ ਸਾਡੇ ਪੰਜਾਬ ਦੇ ਗੱਭਰੂ ਆ, ਉਹ ਨਹੀਂ ਦਿਖਦੇ ਇਹਨਾਂ ਨੂੰ।
ਵਧੀਆ ਕਾਮੇਡੀਅਨ ਬੈਠੇ, ਵਧੀਆ ਕਾਮੇਡੀਅਨ ਬੈਠੇ ਹੋਏ ਆ।
ਪੰਜਾਬ 'ਚ ਨਹੀਂ ਪੈਸਾ ਦੇਣਾ, ਪੰਜਾਬ 'ਚ ਕਮਾਈ ਨਹੀਂ ਦੇਣੀ, ਮੁੰਡਿਆਂ ਨੂੰ ਰੋਜ਼ਗਾਰ ਨਹੀਂ ਦੇਣੇ। ਜਿਹੜੇ ਲੋਕ ਨਸ਼ੇ ਕਰਦੇ ਮਰਦੇ ਪਏ ਆ, ਉਹਨਾਂ ਨੂੰ ਕਾਰੋਬਾਰ ਨਹੀਂ ਦੇਣਾ। ਆਪਾਂ ਉਹਨਾਂ ਨੂੰ ਕਾਰੋਬਾਰ ਦੇਣਾ ਜਿਹੜੇ ਸਾਡੇ ਲੋਕ ਦੁਸ਼ਮਣ ਆ।
ਨਹੀਂ, ਮੇਰੀ ਗੱਲ ਤਾਂ ਉਹੀ ਨਾ ਮੈਂ ਕਹਿ ਰਿਹਾ, ਜਿਹੜਾ ਹੁਣ ਗਿੱਪੀ ਗਰੇਵਾਲ ਹੈ, ਉਹਨਾਂ ਨੇ ਕਈ ਫਿਲਮਾਂ 'ਚ ਆਪਣੇ ਮੁਸਲਿਮ ਐਕਟਰ ਲਏ ਨੇ, ਉਹਦੇ 'ਚ ਕੀ ਹਰਜ ਹੈ?
ਮੈਂ ਤਾਂ ਕਹਿੰਦਾ ਪਬਲਿਕ ਨੂੰ, ਸਾਰੀ ਦੁਨੀਆ ਨੂੰ ਕਹਿੰਦਾ ਵੀ ਇਹਨਾਂ ਲੋਕਾਂ ਦਾ ਬਾਈਕਾਟ ਕਰੋ ਜਿਹੜੇ ਪਾਕਿਸਤਾਨ 'ਚ ਕੋਈ ਵੀ, ਚਾਹੇ ਲੇਡੀਜ਼ ਆ ਜਾਂ ਜੈਂਟਸ ਆ ਜਾਂ ਕੋਈ ਪੱਤਰਕਾਰ ਆ, ਕੁਝ ਵੀ, ਕੋਈ ਵੀ ਆ, ਸਾਰੇ ਬੈਨ ਕਰਨੇ ਚਾਹੀਦੇ।
ਸਾਡੇ ਭਾਰਤ ਦਾ ਖਾਂਦੇ ਆ, ਸਾਡਾ ਹੀ ਬੇੜਾ ਗਰਕ ਦੀਆਂ ਗੱਲਾਂ ਕਰਦੇ ਹੋ।
ਨਹੀਂ, ਉਹ ਤਾਂ ਤੁਸੀਂ ਕਹਿ ਰਹੇ ਹੋ ਨਾ।
ਕਿਉਂ ਕਹਿ ਰਹੇ ਹੋ?
ਇਹ ਤੁਸੀਂ ਕਹਿ ਰਹੇ ਹੋ।
ਅਸੀਂ ਉਹ ਆਪਣੇ ਮੂੰਹੋਂ ਕਹਿ ਰਹੇ ਆ, ਉਹਨਾਂ ਨੇ ਬਿਆਨ ਨਹੀਂ ਦਿੱਤੇ ਤਿੱਖੀ ਨੱਕ ਵਾਲੇ ਨੇ?
ਹਾਂ, ਉਹ ਤਿੱਖੀ ਨੱਕ ਵਾਲੇ ਨੇ ਅਗਰ ਬਿਆਨ ਦਿੱਤੇ ਨੇ, ਨਹੀਂ, ਤਿੱਖੀ ਨੱਕ ਵਾਲੇ ਨੂੰ ਕੱਲ ਫਿਲਮਾਂ 'ਚ ਲੈਂਦਾ ਕੌਣ ਹੈ?
ਤੇ ਆ ਗਿੱਪੀ ਗਰੇਵਾਲ ਵਰਗੇ ਰਿਸ਼ਤੇਦਾਰ ਹੋਣਾ ਨਾ ਕੋਈ।
ਕਰੇ ਇਹਨਾਂ ਨੂੰ ਕਹਿ ਰਹੇ ਆ ਆਪਣੇ ਪੰਜਾਬੀ ਕਲਾਕਾਰਾਂ ਨੂੰ ਕਿ ਨਾ ਲਵੋ, ਨਾ ਲਵੋ, ਹੱਥ ਜੋੜੇ ਆ ਤੁਹਾਡੇ ਅੱਗੇ, ਨਾ ਲਵੋ ਇਹਨਾਂ ਨੂੰ।
ਤੁਸੀਂ ਕੁੱਲ ਮਿਲਾ ਕੇ ਵਿਰੋਧ ਕਰਦੇ ਹੋ ਜੀ?
ਬਿਲਕੁਲ, ਵਿਰੋਧ ਕਿਉਂ ਨਾ ਕਰੀਏ?
ਦੇਸ਼ ਨਾਲ ਪਿਆਰ ਨਹੀਂ ਕਰਦੇ ਅਸੀਂ ਲੋਕ?
ਦੇਸ਼ ਨਾਲ ਕੋਈ ਵੀ ਦੇਸ਼ ਭਗਤ ਹੋਊਗਾ, ਉਹ ਇਸ ਫਿਲਮ ਦਾ ਵਿਰੋਧ ਕਰੇਗਾ ਹੀ ਕਰੇਗਾ। ਕਿਉਂ ਕਰੇਗਾ? ਵੀ ਪਾਕਿਸਤਾਨ ਕਲਾਕਾਰ ਇਸ ਫਿਲਮ 'ਚ ਕਿਉਂ ਹੈ? ਸਿੱਧੀ ਗੱਲ, ਦਿਲਜੀਤ ਆਜ਼ਾਦ ਨੂੰ ਚਾਹੀਦਾ ਸੀਗਾ, ਪੈਸਾ ਕਿੱਥੋਂ ਕਮਾਇਆ ਦਿਲਜੀਤ ਦੁਸਾਂਝ? ਪੰਜਾਬ 'ਚੋਂ, ਭਾਰਤ 'ਚੋਂ। ਪੈਸਾ ਕਿੱਥੋਂ ਕਮਾਇਆ? ਭਾਰਤ 'ਚੋਂ, ਪੰਜਾਬੀਆਂ ਕੋਲੋਂ ਪੈਸਾ ਕਮਾਇਆ। ਅਗਰ ਇੱਕ ਫਿਲਮ 'ਚ ਇਹਨੂੰ ਘਾਟਾ ਵੀ ਪੈ ਜਾਊਗਾ ਤਾਂ ਕੀ ਫਰਕ ਪੈਂਦਾ, ਦੱਸੋ ਨਾ? ਪੈਂਦਾ ਕੋਈ ਫਰਕ ਹੈ?
ਨਹੀਂ, ਅੱਛਾ ਚਲੋ, ਇਹ ਮਾਮਲਾ ਠੰਡਾ ਹੋ ਜਾਵੇ, ਉਸ ਤੋਂ ਬਾਅਦ ਵੀ ਜੇ ਅਗਰ ਉਹਨਾਂ ਨੂੰ ਲੈਣ ਲੱਗ ਪਈਏ।
ਸਾਡੀ ਜਨਤਾ ਨੇ ਉਹਨੂੰ ਹੀਰੋ ਬਣਾਇਆ, ਪੂਰੇ ਵਰਲਡ 'ਚ ਝੰਡੇ ਗੱਡੇ ਉਸ ਬੰਦੇ ਨੇ ਪੰਜਾਬੀਆਂ ਦੇ, ਤੇ ਅਸੀਂ ਲਾਣਾ ਵੀ ਜਾਣਦੇ ਆ। ਉਹ ਸਾਡੀ ਦੁਨੀਆ ਨੇ ਲਾ ਦਿੱਤਾ।
ਨਹੀਂ, ਤੁਸੀਂ ਹੀਰੋ ਬਣਾਇਆ, ਚਲੋ ਚਲੋ, ਲੇਕਿਨ ਉਹਦੇ ਨਾਲ ਕਲਾ ਸੀ। ਮੈਂ ਨਹੀਂ ਬਣ ਗਿਆ, ਤੁਸੀਂ ਨਹੀਂ ਬਣ ਗਏ, ਇਹ ਨਹੀਂ ਬਣ ਗਏ, ਇਹ ਨਹੀਂ ਬਣ ਗਏ, ਅਗਲਾ ਕਲਾ ਸੀ ਉਹਦੇ ਅੰਦਰ।
ਕੋਈ ਵੀ ਸਿੰਗਰ ਹੋਵੇ ਜਾਂ ਹੀਰੋ ਹੋਵੇ ਨਾ, ਉਹ ਕੱਲਾ ਹੀਰੋ ਸਿੰਗਰ ਨਹੀਂ ਹੁੰਦਾ, ਸਾਡੇ ਨਾਲ ਹੀ ਆ।
ਪੰਜਾਬੀਆਂ ਦੇ ਵਿੱਚ ਬਹੁਤ ਹੈ, ਉਹਨਾਂ ਨੂੰ ਕਿਉਂ ਨਹੀਂ ਦਿਖਾਉਂਦੇ?
ਜੇ ਅਸੀਂ ਦੇਖਾਂਗੇ ਨਾ, ਅਸੀਂ ਲੋਕ ਦੇਖਾਂਗੇ ਤਾਂ ਉਹ ਹੀਰੋ ਨੇ।
ਅੱਛਾ, ਤੁਸੀਂ ਮੰਨਦੇ ਹੋ ਕਿ ਇਸ ਤੋਂ ਬਾਅਦ ਜਿਹੜੀ ਫਿਲਮ ਬਣੂਗੀ, ਉਹਦੇ 'ਚ ਮੁਸਲਿਮ ਕਲਾਕਾਰ ਨਹੀਂ ਹੋਊਗਾ?
ਬਿਲਕੁਲ ਨਹੀਂ ਹੋਣਾ ਚਾਹੀਦਾ।
ਪਾਕਿਸਤਾਨ ਦਾ।
ਅਸੀਂ ਲੋਕ ਵਿਰੋਧ ਕਰ ਸਕਦੇ ਹਾਂ। ਇਹ ਅਕਲ ਉਹਨਾਂ ਨੂੰ ਚਾਹੀਦੀ ਜਿਹੜੇ ਲੋਕ ਫਿਲਮਾਂ 'ਚ ਸਾਈਨ ਕਰਦੇ ਨੇ ਜਾਂ ਫਿਲਮਾਂ 'ਚ ਜਿਹੜੇ ਕੰਮ ਕਰਦੇ ਨੇ, ਉਹਨਾਂ ਲੋਕਾਂ ਨੂੰ ਅਕਲ ਚਾਹੀਦੀ ਹੈ ਇਹ। ਅਸੀਂ ਉਹਨਾਂ ਤੱਕ ਇਹ ਮੈਸੇਜ ਦੇਣਾ
ਦੂਰ ਕਿਉਂ ਜਾਂਦੇ ਹੋ? ਦਿਲਜੀਤ ਦੋਸਾਂਝ ਦੀ ਕੋਈ ਵੀ ਫਿਲਮ ਆਏਗੀ, ਅਸੀਂ ਲੋਕ ਹਮੇਸ਼ਾ ਲਈ ਉਹਦਾ ਬਾਈਕਾਟ ਕਰਾਂਗੇ। ਇਹ ਨਹੀਂ ਹੁੰਦੀ ਗੱਲ। ਇਸ ਤੋਂ ਬਾਅਦ ਵੀ ਫਿਲਮ ਬਣਾਏਗਾ ਨਾ, ਉਹ ਥੀਏਟਰ 'ਚ ਰਿਲੀਜ਼ ਹੋਏਗੀ।
ਤੁਸੀਂ ਕਰੋਗੇ, ਬਾਕੀ ਉਹਨਾਂ ਦੇ ਫੈਨ ਥੋੜਾ ਕਰਨਗੇ।
ਮੈਂ ਤੁਹਾਡੇ ਸਾਹਮਣੇ ਵਿਰੋਧ ਵਿਰੋਧ ਕੌਣ ਕਰ ਰਿਹਾ?
ਅਸੀਂ ਵੀ ਫੈਨ ਸੀਗੇ। ਅਸੀਂ ਵੀ ਫੈਨ ਸੀ।
ਹੋਰ ਕੀ, ਫੈਨ ਥੋੜਾ ਕਰਨਗੇ।
ਫੈਨ ਸੀ, ਮੈਂ ਕਹਿੰਦਾ।
ਤਾਂ ਅਸੀਂ ਲੋਕ ਵੀ ਫੈਨ ਸੀਗੇ।
ਸੀਗੇ, ਸੀਗੇ, ਪਰ ਹੁਣ ਨਹੀਂ ਹੈਗੇ।
ਦੂਰ ਕਿਉਂ ਜਾਂਦੇ ਹੋ? ਦਿਲਜੀਤ ਦੋਸਾਂਝ ਦੀ ਕੋਈ ਵੀ ਫਿਲਮ ਆਏਗੀ, ਅਸੀਂ ਲੋਕ ਹਮੇਸ਼ਾ ਲਈ ਉਹਦਾ ਬਾਈਕਾਟ ਕਰਾਂਗੇ। ਇਹ ਨਹੀਂ ਹੁੰਦੀ ਗੱਲ। ਇਸ ਤੋਂ ਬਾਅਦ ਵੀ ਫਿਲਮ ਬਣਾਏਗਾ ਨਾ, ਉਹ ਥੀਏਟਰ 'ਚ ਰਿਲੀਜ਼ ਹੋਏਗੀ।
ਤੁਸੀਂ ਕਰੋਗੇ, ਬਾਕੀ ਉਹਨਾਂ ਦੇ ਫੈਨ ਥੋੜਾ ਕਰਨਗੇ।
ਮੈਂ ਤੁਹਾਡੇ ਸਾਹਮਣੇ ਵਿਰੋਧ ਵਿਰੋਧ ਕੌਣ ਕਰ ਰਿਹਾ?
ਅਸੀਂ ਵੀ ਫੈਨ ਸੀਗੇ। ਅਸੀਂ ਵੀ ਫੈਨ ਸੀ।
ਹੋਰ ਕੀ, ਫੈਨ ਥੋੜਾ ਕਰਨਗੇ।
ਫੈਨ ਸੀ, ਮੈਂ ਕਹਿੰਦਾ।
ਤਾਂ ਅਸੀਂ ਲੋਕ ਵੀ ਫੈਨ ਸੀਗੇ।
ਸੀਗੇ।
ਸੀਗੇ, ਪਰ ਹੁਣ ਨਹੀਂ ਹੈਗੇ।
ਆਪਾਂ ਦਿਲਜੀਤ ਦੇ ਸਾਰੇ ਫੈਨ ਆਪਾਂ ਦਿਲਜੀਤ ਦੇ। ਅੱਜ ਤੋਂ ਸ਼ੁਰੂਆਤ ਤਾਂ ਕਰੀਏ, ਇਹਦਾ ਬਾਈਕਾਟ ਤਾਂ ਕਰੀਏ। ਆਪਾਂ ਨੂੰ ਲੋਕਾਂ ਦਾ ਆਪਾਂ ਰਸਤਾ ਦਿਖਾ ਰਹੇ ਕਿ ਆਪਾਂ ਇਸ ਬਾਈਕਾਟ ਕਰ ਰਹੇ ਦਿਲਜੀਤ ਦਾ। ਅੱਜ ਤੋਂ ਬਾਅਦ ਆਪਾਂ ਦਿਲਜੀਤ ਦੀ ਪਿਕਚਰਾਂ ਨਹੀਂ ਦੇਖਣ ਜਾਵਾਂਗੇ। ਆਪਣੇ ਬੱਚਿਆਂ ਨੂੰ ਵੀ ਕਹਾਂਗੇ, ਭਾਈ ਇਹਦੇ ਗਾਣੇ ਨਹੀਂ ਸੁਣਨੇ, YouTube ਤੇ ਬੰਦ ਕਰੋ, ਕਿਉਂਕਿ ਇਹ ਦੇਸ਼ ਪ੍ਰੇਮੀ ਨਹੀਂ ਹੈ, ਇਹ ਦੇਸ਼ ਦੇ ਵਿਰੁੱਧ ਚੱਲਦਾ ਹੈ।
ਫਿਰ ਤਾਂ ਜਿੰਨੇ ਵੀ ਦਿਲਜੀਤ ਦੇ ਹੋਰ ਫਿਲਮਾਂ ਦੇ ਜਿਹੜੇ ਨੇ YouTube 'ਚ ਨੇ, ਉਹ ਸਭ ਹਟਾਣੇ ਚਾਹੀਦੇ ਨੇ।
ਮੈਂ ਤਾਂ ਕਹਿ ਰਿਹਾ ਭਾਰਤ ਸਰਕਾਰ ਨੂੰ ਟੋਟਲ ਇਹਦਾ YouTube channel ਬੰਦ ਕਰ ਦੇਣਾ ਚਾਹੀਦਾ, ਬਲੌਕ ਕਰ ਦੇਣਾ ਚਾਹੀਦਾ।
ਕੱਲਾ ਇਹਦਾ ਨਹੀਂ, ਜਿਹੜਾ ਪਾਕਿਸਤਾਨ ਦੇ ਕਲਾਕਾਰਾਂ ਨਾਲ ਕੰਮ ਹੋਇਆ, ਸਾਰਿਆਂ ਦਾ।
ਇਹਦਾ ਇੰਸਟਾਗ੍ਰਾਮ ਵੀ ਬੰਦ ਕਰ ਦੇਣਾ ਚਾਹੀਦਾ ਟੋਟਲ। ਜਿੱਦਾਂ IPL ਨੇ ਇੱਕ ਫੈਸਲਾ ਕਰ ਲਿਆ ਵੀ ਪਾਕਿਸਤਾਨ ਦਾ ਕੋਈ ਪਲੇਅਰ ਅਸੀਂ ਨਹੀਂ ਖਿਲਾਣਾ, ਉੱਦਾਂ ਹੀ ਫਿਲਮ ਇੰਡਸਟਰੀ ਨੂੰ ਵੀ ਚਾਹੀਦਾ ਵੀ ਪਾਕਿਸਤਾਨ ਦੇ ਕਲਾਕਾਰਾਂ ਨੂੰ ਟੋਟਲ ਬੈਨ ਕਰ ਦਿੱਤਾ ਜਾਣਾ ਚਾਹੀਦਾ।
ਨਹੀਂ ਖਿਲਾਣਾ, ਨਹੀਂ।
ਅਗਰ ਕੋਈ ਕਰਦਾ ਤਾਂ ਭਾਰਤ ਸਰਕਾਰ ਨੂੰ ਵੀ ਚਾਹੀਦਾ ਉਹਨੂੰ ਗ੍ਰਿਫਤਾਰ ਕਰਕੇ ਉਹਨੂੰ ਜੇਲ੍ਹ 'ਚ ਭੇਜਿਆ ਜਾਣਾ ਚਾਹੀਦਾ।
ਬਿਲਕੁਲ ਜੀ, ਮਿਹਰਬਾਨੀ। ਅਸੀਂ ਗੱਲ ਕੀਤੀ ਹੈ, ਗੱਲ ਕਿੰਨੀ ਕੁ ਸਹੀ, ਕਿੰਨੀ ਕੁ ਗਲਤ ਹੈ, ਜਦੋਂ ਤੁਹਾਡੇ ਸਾਹਮਣੇ ਆਊਗੀ ਫੈਸਲਾ ਤੁਸੀਂ ਕਰਨਾ ਹੈ। ਹਾਲਾਂਕਿ ਇੱਕ ਇੱਕ ਚਰਚਾ ਦਾ ਵਿਸ਼ਾ ਬਣਿਆ ਹੈ ਦਿਲਜੀਤ ਦੁਸਾਂਝ ਦੀ ਫਿਲਮ ਨੂੰ ਲੈ ਕੇ, ਕਿਉਂਕਿ ਉਹਦੇ 'ਚ ਕੁਝ ਮੁਸਲਿਮ ਕਲਾਕਾਰਾਂ ਨੇ ਐਕਟ ਕੀਤਾ, ਇੱਕ ਮਹਿਲਾ ਨੇ ਐਕਟ ਕੀਤਾ, ਹੀਰੋਇਨ ਦਾ ਰੋਲ ਕੀਤਾ। ਉਸ ਨੂੰ ਲੈ ਕੇ ਇਸ ਤੋਂ ਪਹਿਲਾਂ ਕਈ ਫਿਲਮਾਂ ਇੱਦਾਂ ਦੀ ਆ ਚੁੱਕੀਆਂ ਨੇ ਜਿਹਦੇ ਵਿੱਚ ਮੁਸਲਿਮ ਕਲਾਕਾਰਾਂ ਨੇ ਐਕਟ ਕੀਤਾ। ਉਹ ਪੰਜਾਬ ਦੀ ਗੱਲ ਹੈ। ਇੱਕ ਤਰਫ ਤਾਂ ਅਸੀਂ ਕਹਿੰਦੇ ਹਾਂ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ, ਦੂਸਰੀ ਤਰਫ ਕਹਿੰਦੇ ਹਾਂ ਪਾਕਿਸਤਾਨ ਸਾਡਾ ਹੀ ਹਿੱਸਾ ਹੈ। ਤੀਸਰੀ ਤਰਫ ਜਦੋਂ ਇਸ ਤਰ੍ਹਾਂ ਦਾ ਕੋਈ ਘਟਨਾਕ੍ਰਮ ਹੋ ਜਾਂਦਾ ਹੈ, ਕੋਈ ਵਿਰੋਧ ਹੋਣ ਲੱਗ ਪੈਂਦਾ ਹੈ ਤੇ ਇੱਕ ਸਾਰੇ ਵਿਰੋਧ ਕਰਦੇ ਨੇ। ਹੁਣ ਇਹ ਵਿਰੋਧ ਕਿੱਥੇ ਤੱਕ ਠਹੀ ਹੈ? ਹਾਲਾਂਕਿ ਜੋ
ਨਹੀਂ, ਦੂਜੇ ਪਾਸੇ ਗੱਲ ਕਿ ਅਸੀਂ ਮੁਸਲਮਾਨ ਦੀ ਨਹੀਂ ਕਰ ਰਹੇ, ਅਸੀਂ ਪਾਕਿਸਤਾਨ ਦੀ ਗੱਲ ਕਰ ਰਹੇ ਹਾਂ, ਪਾਕਿਸਤਾਨ ਦੇ ਨਾਗਰਿਕ ਦੀ ਗੱਲ ਕਰ ਰਹੇ ਹਾਂ, ਪਾਕਿਸਤਾਨ 'ਚ ਰਹਿਣ ਵਾਲੇ
ਅਸੀਂ ਪਾਕਿਸਤਾਨ ਨਾਗਰਿਕ ਦੀ ਗੱਲ ਕਰ।
ਇੱਥੇ ਨਾ ਹਿੰਦੂ ਜਾਂ ਮੁਸਲਮਾਨਾਂ ਦਾ ਕੋਈ ਮੁੱਦਾ ਨਹੀਂ।
ਮੁਸਲਮਾਨਾਂ ਦੀ ਗੱਲ ਕਰ ਰਹੇ ਹਾਂ।
ਬਿਲਕੁਲ ਜੀ, ਇਹ ਫਿਰ ਦੁਬਾਰਾ ਇਹ ਗੱਲ ਨੂੰ ਕਰੈਕਟ ਕਰ ਰਹੇ ਨੇ, ਅਸੀਂ ਕਿਸੇ ਮੁਸਲਮਾਨ ਨੂੰ ਖਰਾਬ ਨਹੀਂ ਕਰ ਰਹੇ, ਅਸੀਂ ਪਾਕਿਸਤਾਨ ਦੇ ਕਲਾਕਾਰ ਨੂੰ ਖਰਾਬ ਕਰ ਰਹੇ ਹਾਂ। ਉਹ ਵੀ ਇਸ ਵਜ੍ਹਾ ਨਾਲ ਕਿ ਜਦੋਂ ਜਦੋਂ ਇਹ ਘਟਨਾਕ੍ਰਮ ਹੋਇਆ, ਅੱਤਵਾਦੀ ਹਮਲਾ ਹੋਇਆ, ਉਸ ਹਮਲੇ ਨੂੰ ਲੈ ਕੇ ਕੁਝ ਪਾਕਿਸਤਾਨੀ ਕਲਾਕਾਰਾਂ ਨੇ ਕਿੰਤੂ ਪਰੰਤੂ ਕੀਤਾ, ਕੁਝ ਐਵੇਂ ਦੇ ਬਿਆਨ ਦਿੱਤੇ ਜੋ ਬਿਆਨ ਇਹਨਾਂ ਦੇ ਹਿਸਾਬ ਨਾਲ ਕਹਿੰਦੇ ਸਹੀ ਨਹੀਂ ਸੀ। ਹੁਣ ਸਹੀ ਸੀ, ਗਲਤ ਸੀ, ਨਹੀਂ ਸੀ, ਉਹ ਇੱਕ ਨਿਸ਼ਪਕਸ਼ ਜਾਂਚ ਦਾ ਵੀ ਵਿਸ਼ਾ। ਤੇ ਦੂਸਰੀ ਤਰਫ ਉਹ ਜਦੋਂ ਪ੍ਰੋਗਰਾਮ ਆਪਣਾ ਚੱਲੂਗਾ, ਉਹਦੇ ਤੇ ਤੁਸੀਂ ਆਪਣੇ ਕਮੈਂਟਸ ਜ਼ਰੂਰ ਕਰਿਓ ਜੋ ਇਹਨਾਂ ਨੇ ਗੱਲ ਕਹੀ ਹੈ, ਜੋ ਸਮਾਜ ਵਿੱਚ ਇਸ ਚੀਜ਼ ਨੂੰ ਲੈ ਕੇ ਕਿੰਤੂ ਪਰੰਤੂ ਚੱਲ ਰਿਹਾ, ਉਹ ਕਿੱਥੇ ਕੁ ਸਹੀ ਹੈ, ਕਿਉਂਕਿ ਕੋਈ ਕਲਾਕਾਰ ਚਾਹੇ ਇੱਥੇ ਦਾ ਹੋਵੇ ਚਾਹੇ ਉੱਥੇ ਦਾ, ਉਹ ਨਹੀਂ ਚਾਹੁੰਦਾ ਕਿ ਕਿਸੇ ਵੀ ਦੇਸ਼ ਵਿੱਚ ਕਿਸੇ ਪ੍ਰਕਾਰ ਦੀ ਕੋਈ ਆਪਸ ਤਣਾਅ ਹੋਵੇ। ਹਾਲਾਂਕਿ ਇਹਦੀ ਕਈ ਫਿਲਮਾਂ ਬਣੀਆਂ ਨੇ, ਕਈ ਸਾਡੇ ਪਾਕਿਸਤਾਨੀ ਕਲਾਕਾਰ ਯੂਸੁਫ ਖਾਨ, ਦਲੀਪ ਕੁਮਾਰ, ਇੱਦਾਂ ਦੇ ਕਈ ਨਾਮ ਨੇ ਜੋ ਅਗਰ ਅੱਜ ਅਸੀਂ ਨਾਮ ਲਈਏ ਜਿਨ੍ਹਾਂ ਨੇ ਹਿੰਦੁਸਤਾਨ ਵਿੱਚ ਰਾਜ ਕੀਤਾ ਅਤੇ ਅੱਛੀਆਂ ਫਿਲਮਾਂ ਦਿੱਤੀਆਂ ਨੇ। ਹੁਣ ਮੈਨੂੰ ਵਿਦਾ ਦਿਓ, ਮੈਂ ਇੱਕ ਵਾਰ ਫਿਰ ਤੁਹਾਨੂੰ ਇਹ ਗੱਲ ਕਹੂੰਗਾ, ਜਦੋਂ ਪ੍ਰੋਗਰਾਮ ਚੱਲੂਗਾ ਤੇ ਇਸ ਪ੍ਰੋਗਰਾਮ ਵਿੱਚ ਆਪਣੇ ਵਿਚਾਰਾਂ ਨਾਲ ਆਪਣੀ ਸ਼ਮੂਲੀਅਤ ਕਰਿਓ। ਲੁਧਿਆਣਾ ਤੋਂ ਮੈਂ ਅਰਵਿੰਦਰ ਸਰਾਣਾ ਲੈਣ ਤੋਂ ਵਿਦਾ।